ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦਾ ਗਾਇਸ ਸਾਡਾ ਵਲੌਗ ਹੈ ਗਾਇਸ ਜੀ, ਆਪਾਂ ਨਾ ਜਿੱਦਾਂ ਜਿਹੜੀ ਮਲਾਈ ਕਾੜੀ ਦੀ ਨਾ ਮਤਲਬ ਦੁੱਧ ਦੀ ਮਲਾਈ ਜਿਹੜੀ ਹੁੰਦੀ ਤਾਂ ਉਹ ਆਪਾਂ ਕਾੜਦੇ ਆ, ਘਿਓ ਕੱਢਦੇ ਨਾ, ਔਰ ਜਿਹੜੀ ਸਿੱਡਣੀ ਹੁੰਦੀ ਨਾ ਉਹਦੀ ਆਪਾਂ ਸਬਜ਼ੀ ਬਣਾਉਣ ਲੱਗੇ, ਉਹ ਪਨੀਰ ਦੀ ਭੁਰਜੀ ਵਾਂਗੂ ਬਣਦੀ ਵਾ। ਮੈਂ ਵਲੌਗ ਨਾਲ ਜੁੜੇ ਰਹੋ, ਤੁਹਾਨੂੰ ਵਿਖਾਉਂਦੇ ਆ ਜੀ ਉਹ ਵੀ ਵਲੌਗ। ਆਪਾਂ ਲੈ ਲਏ ਜੀ 6 ਗੰਢੇ, ਕੁਝ ਮਿਰਚਾਂ, ਇੱਕ ਟਮਾਟਰ ਤੇ ਆ ਜੀ ਸਾਡੀ ਇਹਨਾਂ ਆਪਾਂ ਜਿਹੜੀ ਰੈਸਪੀ ਬਣਾਉਣੀ ਆ ਜੀ ਗਾਇਸ। ਤੇ ਗਾਇਸ ਵੇਖ ਸਕਦੇ ਜੋ ਆ ਹੈ ਜੀ ਸਾਡਾ ਅੱਜ ਦਾ ਸਮਾਨ। ਹੁਣ ਤੁਹਾਨੂੰ ਕੱਲੀ ਕੱਲੀ ਚੀਜ਼ ਵਿਖਾਵਾਂਗੇ ਵੀ ਆਪਾਂ ਕੀ ਕੀ ਵਿੱਚ ਪਾਉਣਾ, ਕਿੱਦਾਂ ਕਿੱਦਾਂ ਬਣਾਉਣੀ ਆ, ਸਾਰੀ ਰੈਸਪੀ ਵਿਖਾਵਾਂਗੇ। ਸਾਡੇ ਵਲੌਗ ਨਾਲ ਜੁੜੇ ਰਹੋ ਗਾਇਸ। ਮਿਰਚਾਂ ਗ੍ਰਾਈਂਡ ਕਰ ਲਈਆਂ ਇਹਦੇ ਲਈ। ਆ ਆ ਜੀ ਸਾਡੀ ਸਿਡਨੀ ਤੇ ਆਪਾਂ ਗਾਇਸ ਵੇਖ ਸਕਦੇ ਜੋ ਗੰਢੇ ਚੀਰ ਲਏ ਵਾ ਲੰਬੇ ਲੰਬੇ। ਤੇ ਬਾਕੀ ਗਾਇਸ ਜਦੋਂ ਹੁਣ ਸਬਜ਼ੀ ਬਣਾਵਾਂਗੇ ਉਦੋਂ ਵਿਖਾਵਾਂਗੇ ਤੁਹਾਨੂੰ ਸਾਰਾ ਕੁਝ। ਗਾਇਸ ਵੇਖ ਸਕਦੇ ਜੋ ਆਪਾਂ ਪਾਤਾ ਜੀ ਤੇਲ, ਮਤਲਬ ਆਪਾਂ ਲੱਗੇ ਬਣਾਉਣ ਆਹ ਵਾਲੀ ਰੈਸਪੀ। ਇਹ ਆਪਾਂ ਡਰਾਇੰਗ ਰੂਮ 'ਚ ਬਣਾਉਂਦੇ ਗਾਇਸ, ਕਿਉਂਕਿ ਸਾਡਾ ਰਸੋਈ ਦਾ ਕੰਮ ਚੱਲਣ ਦਿਆ।
ਇਹ ਹੈਗੀ ਪਨੀਰ ਦੀ
ਗਾਇਸ ਜਿੰਨਾ ਤੱਕ ਲਾਈਟ ਬਰਾਊਨ ਨਹੀਂ ਹੋਣਗੇ ਉਦੋਂ ਤੱਕ ਆਪਾਂ ਗੰਢੇ ਭੁੱਜਦੇ ਰਹਿਣ ਦੇਣੇ। ਜੀ ਸਾਡੇ ਗੰਢੇ ਹੋ ਗਏ ਜੀ ਲਾਈਟ ਬਰਾਊਨ ਤੇ ਹੁਣ ਆਪਾਂ ਲੱਗੇ ਜੀ ਇਹ 'ਚ ਪਾਉਣ
ਇੱਧਰ ਚਾਹ ਧਰ ਲਈ, ਮਿਸਤਰੀ ਲੱਗੇ ਆ। ਰੋਟੀ ਮੰਗਣ ਦੇ, ਮੈਂ ਰੋਟੀ ਲੱਗ ਲਾ ਕੇ।
ਜੀਰਾ ਮਸਾਲਾ, ਲੂਣ, ਹਲਦੀ। ਗਾਇਸ ਸਾਰਾ ਸਮਾਨ ਦਿੱਤਾ ਜੀ ਪਾ, ਮਿਰਚਾਂ ਦਿੱਤੀਆਂ ਪਾ।
ਤੇ ਆਪਣੇ ਚੀਰ ਕੇ।
ਗਾਇਸ, ਛੋਟੀ ਜੀ ਰੈਸਪੀ ਵਾ ਇਹ ਸਬਜ਼ੀ ਦੀ, ਨਾ ਜ਼ਿਆਦਾ ਵੱਡੀ ਨਾ। ਗਾਇਸ, ਜਦੋਂ ਇਹ ਹੋ ਜਾਣਗੇ ਨਾ ਹੁਣ ਲਾਈਟ ਬਰਾਊਨ ਜਿਹੇ, ਫਿਰ ਆਪਾਂ ਇਹ 'ਚ ਇਹ ਉਹ ਹੀ ਆ ਮੇਨ ਤੇ ਇਹਦਾ ਹੀ ਕੰਮ ਹੈ ਸਾਰਾ ਐਂਡ ਤੇ, ਬਾਕੀ ਤੇ ਗੰਢੇ ਮੰਨ ਲਓ ਭੁੱਜਣ ਦੇ।
ਗਾਇਸ, ਜਿਹੜੀ ਘਿਓ ਕੱਢ ਦਿੰਦੇ ਸੀ, ਉਹਦੀ ਸਿੱਧੀ ਤੇ ਉਹਦੀ ਭੁਰਜੀ ਬਣਾਉਂਦੇ ਸੀ, ਬੜੀ ਸਵਾਦ ਬਣਦੀ। ਤੇ ਗਾਇਸ, ਬਣਾ ਕੇ ਦੇਖਿਓ ਤੁਸੀਂ।
ਗਾਇਸ, ਵੇਖ ਸਕਦੇ ਜੋ। ਗਾਇਸ, ਇਹ ਸਾਡੀ ਸਬਜ਼ੀ ਹੋ ਗਈ ਬਣ ਕੇ ਹੋ ਗਈ ਰੈਡੀ। ਹੁਣ ਬੈਕ ਟੂ ਵਲੌਗ, ਮਿਲਾਂਗੇ ਤੁਹਾਨੂੰ ਬਾਅਦ ਵਿੱਚ। ਬਣ ਗਈ।
ਇਹ ਬਸ ਬਣ ਗਏ, ਮੈਂ ਆਟਾ ਗੁੰਨਣਾ।
ਗਾਇਸ, ਬਣ ਗਈ ਉਹ ਥੋੜੀ ਜਿਹੀ ਹੁਣ ਮਤਲਬ। ਲਾਗੇ ਮੰਮੀ ਨੇ ਧਰੀ ਜੀ ਚਾਹ, ਲਾਗੇ ਸਬਜ਼ੀ ਬਣ ਗਈ ਆ। ਹੁਣ ਡਰਾਇੰਗ ਰੂਮ 'ਚ ਰੋਟੀ ਲਾਉਂਦੇ ਤੇ ਇੰਨੀ ਜ਼ਿਆਦਾ ਗਰਮੀ ਲੱਗਣ ਦੀ, ਮੰਮੀ ਵੇਖੋ ਰੋਟੀ ਵੇਲਣ ਦੀ ਹੋਈ, ਕਿਉਂਕਿ ਸਾਨੂੰ ਆਦਤ ਹੈਗੀ ਸਲੈਬ ਤੇ।
ਇੱਥੇ ਮਜ਼ਾ ਨਹੀਂ ਆਉਂਦਾ।
ਇੱਥੇ ਮਜ਼ਾ ਨਹੀਂ ਆਉਂਦਾ ਗਾਇਸ ਸਾਨੂੰ। ਵੇਖ ਸਕਦੇ ਜੋ ਗਾਇਸ।
ਮਿਸਤਰੀ ਲੱਗੇ ਹੁੰਦੇ, ਰੋਟੀ ਖਾਣੀ ਤੇ ਲਾ ਦਿੰਦੇ।
ਤਦ ਜਿਹੜੀ ਭੁਰਜੀ ਬਣਾਈ ਨਾ ਤੇ ਆਹ ਰੋਟੀਆਂ ਮੰਮੀ ਲਾਉਂਦੀ ਸੀ, ਇਹ ਚੱਲੀਆਂ ਜੀ ਮਿਸਤਰੀਆਂ ਲਈ। ਤੇ ਆ ਵੇਖੋ, ਚਾਰ ਲੈਣ ਤਾਂ ਪਾਪਾ ਨੇ।
ਰੋਟੀਆਂ ਇੰਨੀਆਂ ਲਾਈਆਂ।
ਹਾਂ।
ਅੱਠ ਫੁਲਕੇ ਫੇਰ ਲੈ ਜਿਓ।
ਗਾਇਸ, ਵੇਖ ਸਕਦੇ ਜੋ ਮੰਮੀ ਹੁਣ ਪਾਪਾ ਲੈ ਕੇ ਚੱਲੇ ਜੀ ਉੱਪਰ ਕੋਠੇ ਤੇ। ਸਾਡਾ ਮੌਂਟੀ ਰੈਕਚਰ ਚ ਨਾ ਲੱਗਣ ਦਾ ਗੇਟ, ਨਾਲ ਬਣੀ ਸੀ ਚਾਹ। ਖਲਾਰਾ ਹੀ ਬੜਾ ਪਿਆ ਵਾ, ਵੇਖ ਸਕਦੇ ਜੀ। ਇੱਥੇ ਆਪਾਂ ਬਣਾਉਂਦੇ ਆ ਜੀ।